ਬਠਿੰਡਾ ਪੁਲਿਸ थाना ਸੰਗਤ ਕੇ ਦੁਆਰਾ ਇੱਕ ਚੋਰ ਗਿਰੋਹ ਕੇ ਮੈਂਬਰੋ ਕੋ ਗ੍ਰਿਫਤਾਰ ਕੀਤਾ ਗਿਆ। ਪੁਲਿਸ ਨੇ ਉਸੇ ਕਬਜ਼ੇ ਸੇ ਲੈ ਕੇ ਗਾੜੀ ਇੱਕ ਦੇਸੀ ਪਿਸਤੌਲ ਔਰ 4 ਜ਼ਿੰਦਾ ਕਰਤੂਸ 2000 ਔਰ 20000 ਨਗਦ ਰਕਮ ਵੀ ਬਰਾਮਦ ਕੀਤੀ ਗਈ। ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਾ ਰੋਧ ਨ ਜਿਹੜੀ ਮਹਿਮ ਚੱਲ ਰਹੀ ਹੈ। ਫਰੀਦਕੋਟ ਪੀਸ ਨੂੰ ਉਸ ਟਾਈਮ ਬਹੁਤ ਵਧੀਆ ਸਫਲਤਾ ਮਿਲੀ। ਜਦੋਂ ਸਾਡੇ ਐਸਐਚਓ ਨਵਦੀਪ ਪੱਟੀ ਨੇ ਇੱਕ ਨਾਕਾਬੰਦੀ ਕੀਤੀ ਸੀ ਰਾਤ ਨੂੰ ਤੇ ਇੱਕ ਮੋਟਰਸਾਈਕਲ ਜਿਹੜਾ ਫਰੋਈਪੁਰ ਤੋਂ ਸਾਧਕਵਾਲ ਨੂੰ ਆ ਰਿਹਾ ਸੀ ਤੇ ਜਦੋਂ ਪੁਲਿਸ ਪਾਰਟੀ ਨੇ ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਹ ਘਬਰਾ ਗਏ ਤੇ ਇਹਨਾਂ ਦਾ ਮੋਟਰਸਾਈਕਲ ਇੱਕ ਸਾਈਡ ਤੇ ਜਾ ਕੇ ਇੱਕ ਨਾਲੇ ਦੇ ਵਿੱਚ ਜਾ ਟਿਕਾ ਤੇ ਜਦੋਂ ਇਹਨਾਂ ਨੂੰ ਰੈਸਟ ਕੀਤਾ ਤਾਂ ਇਹਨਾਂ ਦੇ ਨਾਂ ਸੀਗੇ ਇੱਕ ਦਾ ਕਮਜੀਤ ਉਫ ਕਰਮਾ ਮਲੂਕ ਸਿੰਘ ਵਾਸੀ ਬੱਗੇ ਦੇ ਪੀਪਲ ਫਰੋਈਪੁਰ ਵਾਲਾ ਦਾ ਰਹਿਣ ਵਾਲਾ ਸੀ ਤੇ ਅਮਨਦੀਪ ਜਿਹੜਾ ਬਜੀਦਪੁਰ ਪੀਐਸ ਕੋਲਗੜੀ ਐਵੀ ਫੋਰੇਪੁਰ ਦਾ ਰਹਿਣ ਵਾਲਾ ਸੀ ਜਦੋਂ ਇਹਨਾਂ ਨੂੰ ਸ਼ੱਕ ਦੇ ਆਧਾਰ ਤੇ ਨਿ ਤਲਾਸ਼ੀ ਕੀਤੀ ਗਈ ਤਾਂ ਜਿਹੜਾ ਅਮਨਦੀਪ ਸੀਗਾ ਜਿਹੜਾ ਵਾਸੀ ਬਜੀਦਪੁਰ ਦਾ ਸੀ ਇਹਦੇ ਕੋਲੋਂ 205 ਗ੍ਰਾਮ ਜਿਹੜਾ ਹੈਰੋਨ ਬਰਾਮਦ ਕੀਤੀ ਗਈ ਤੇ ਜਿਹੜਾ ਇਹਨਾਂ ਨੂੰ ਅੱਜ ਮਾਝੂ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ ਤੇ ਇਹਨਾਂ ਦਾ ਸਮਾਨ ਲਿਆ ਗਿਆ ਤੇ ਉਹ ਸਮਾਨ ਦਾ ਇਨੀ ਪੁਸ਼ਕਿਚ ਕੀਤੀ ਜਾਵੇਗੀ ਜਿਹੜੀ ਇਹ 200 ਗ੍ਰਾਮ ਹੈਰੋਨ ਕਿੱਥੋਂ ਲੈ ਕੇ ਆਏ ਸੀ ਸਾਡੇ ਏਰੀਆ ਚ ਆ ਕੇ ਇਹ ਕਿੱਥੇ ਕਿਤੇ ਸਪਲਾਈ ਕਰਦੇ ਸੀ ਜਾਂ ਅੱਗੇ ਕਿਤੇ ਸਪਲਾਈ ਕਰਨ ਜਾ ਰਹੇ ਸੀ ਤੇ ਜਿਹੜਾ ਇਹਦੇ ਚ ਇੱਕ ਮੇਨ ਇਹ ਦੱਸਣ ਵਾਲਾ ਜਿਹੜਾ ਕਰਮਦੀਪ ਇਹ ਇਸ ਤੇ ਪਹਿਲਾਂ ਵੀ ਇੱਕ ਨਸ਼ੇ ਦਾ ਮਕਦਮਾ ਦਰਜ ਜਿਹੜਾ ਅਮਨਦੀਪ ਇਹ ਇਸ ਤੇ ਇਸ ਤੋਂ ਪਹਿਲਾਂ ਤਿੰਨ ਮਕਦਮੇ ਦਰਜ ਨੇ